ਅਕਾਲ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਸੁਰਿੰਦਰ ਕੰਬੋਜ। ਇੱਕ ਲੰਮੇ ਦਹਾਕੇ ਤੋਂ, ਪਿਛਲੇ ਕਈ ਦਹਾਕਿਆਂ ਤੋਂ ਜਿਹੜੇ ਲੋਕ ਭਾਰਤ ਵਿੱਚ ਆ ਕੇ ਵਸੇ ਸਨ, ਚਾਹੇ ਉਹ ਬੰਗਲਾਦੇਸ਼ ਤੋਂ ਹੋਣ, ਪਾਕਿਸਤਾਨ ਤੋਂ ਹੋਣ ਜਾਂ ਅਫਗਾਨਿਸਤਾਨ ਤੋਂ, ਕਾਫੀ ਲੰਬੇ ਅਰਸੇ ਤੋਂ ਭਾਰਤ ਦੇਸ਼ ਆ ਕੇ ਵਸੇ ਹੋਏ ਸਨ, ਪਰ ਪ੍ਰੋਬਲਮ ਉਹਨਾਂ ਨੂੰ ਬੜੀ ਪੇਸ਼ ਆਉਂਦੀ ਸੀਗੀ ਕਿ ਉਹ ਭਾਰਤ ਦੇਸ਼ ਦੀ ਨਾਗਰਿਕਤਾ ਹਾਸਲ ਨਹੀਂ ਕਰ ਸਕਦੇ ਸਨ, ਉਹਨਾਂ ਨੂੰ ਬੜੀਆਂ ਅੜਚਨਾਂ ਆਉਂਦੀਆਂ ਸਨ। ਇਸ ਬਾਬਤ ਕੱਲ ਪ੍ਰਧਾਨ ਮੰਤਰੀ ਮੋਦੀ ਵੱਲੋਂ ਇੱਕ ਬਿੱਲ ਜਿਹੜਾ ਹੈਗਾ ਉਹ ਲਿਆਇਆ ਗਿਆ C A A, ਉਹਦੇ ਰੂਲ ਫਰੇਮ ਨਹੀਂ ਕੀਤੇ ਸੀ, ਉਹ ਰੂਲ ਫਰੇਮ ਕਰ ਦਿੱਤੇ ਗਏ ਔਰ ਹੁਣ ਜਿਹੜੇ ਉਹ ਲੋਕ ਸੀਗੇ, ਚਾਹੇ ਉਹ ਪਾਕਿਸਤਾਨ ਤੋਂ ਆਏ ਹੋਣ, ਚਾਹੇ ਉਹ ਬੰਗਲਾਦੇਸ਼ ਤੋਂ ਆਏ ਹੋਣ, ਚਾਹੇ ਉਹ ਅਫਗਾਨਿਸਤਾਨ ਤੋਂ ਆਏ, ਕਿਉਂ ਸਨ ਇਹ ਵੀ ਅਸੀਂ ਦੱਸ ਦਿੰਦੇ ਹਾਂ, ਕਿਉਂਕਿ ਉਹਨਾਂ ਨੂੰ ਉੱਥੇ
Bharat Pankaj Bro identified by Truecaller.
ਧਰਮ ਪਰਿਵਰਤਨ ਕਰਨ ਲਈ ਉਕਸਾਇਆ ਜਾਂਦਾ ਸੀਗਾ, ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਸੀਗੇ, ਜਿਹਦੇ ਕਰਕੇ ਉਹ ਆਪਣੇ ਧਰਮ ਨੂੰ ਬਚਾਉਣ ਖਾਤਰ ਭਾਰਤ ਦੇਸ਼ ਪਰਤੇ ਆਏ। ਤੇ ਹੁਣ ਇਹ ਬਿੱਲ ਲਿਆਂਦਾ ਗਿਆ, ਇਹਨੂੰ ਪਾਸ ਕਰਤਾ ਗਿਆ, ਰੂਲ ਫਰੇਮ ਕਰ ਦਿੱਤੇ ਗਏ। ਮੇਰੇ ਨਾਲ ਸੀਨੀਅਰ ਆਗੂ ਭਾਜਪਾ ਦੇ ਮਨੋਰੰਜਨ ਕਾਲੀਆ ਜੀ, ਉਹਨਾਂ ਨਾਲ ਗੱਲ ਕਰਦੇ। ਸਰ, ਕਿੰਨਿਆਂ ਕੁ ਇਹਨਾਂ ਨੂੰ ਸਹੂਲਤਾਂ ਹੋਣਗੀਆਂ, ਕੀ ਕੀ ਫਾਇਦੇ ਹੋਣਗੇ?
ਦੇਖੋ, ਇਸ ਤਰ੍ਹਾਂ ਕਿ ਬਹੁਤ ਬੜੀ ਸਹੂਲਤ ਹੈ ਇਹ। ਜਿਹੜੀਆਂ ਮਾਈਨੋਰਿਟੀਜ਼ ਅਫਗਾਨਿਸਤਾਨ ਦੇ ਵਿੱਚ, ਪਾਕਿਸਤਾਨ 'ਚ, ਬੰਗਲਾਦੇਸ਼ 'ਚ ਜਾਂ ਹੋਰ ਕਿਸੇ ਵੀ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਉਹ ਪ੍ਰਤਾੜਿਤ ਹੋ ਰਹੀਆਂ, ਉਹਦੇ 'ਚ ਹਿੰਦੂ, ਜੈਨ, ਸਿੱਖ, ਬੌਧ ਡਿਫਾਈਨ ਕੀਤਾ ਮਾਈਨੋਰਿਟੀਜ਼ ਹੈ, ਉਹਨਾਂ ਨੂੰ ਭਾਰਤ ਦੇ ਨਾਗਰਿਕ ਜਿਹੜਾ ਹੈਗਾ ਉਹ ਬਣ ਸਕਦੇ ਆ।
ਹੂੰ
ਉਹਨਾਂ ਨੂੰ ਇੱਕ ਵਿੰਡੋ ਖੋਲਿਆ। ਵੈਸੇ ਤਾਂ ਜਿਹੜਾ ਹੈਗਾ ਕਿ ਵੀ ਜੇ ਭਾਰਤ ਦਾ ਕੋਈ ਬੰਦਾ, ਗੈਰ ਬੰਦਾ ਪੋਲੀਟੀਕਲ ਅਸਾਈਲਮ ਲੈਣਾ ਚਾਹੁੰਦਾ, ਕੇਂਦਰ ਸਰਕਾਰ ਦੇ ਵਿੱਚ ਅਪਲਾਈ ਕਰੇ, ਫੋਰਨ ਮਿਨਿਸਟਰੀ ਨੂੰ ਅਪਲਾਈ ਕਰੇ, ਫਿਰ ਉਹ ਇੱਕ ਪ੍ਰੋਸੀਜਰ ਹੈਗਾ ਜਿਹਦੇ ਵਿੱਚ ਜਿਹੜਾ ਹੈਗਾ ਫਿਰ ਉਹ ਪੋਲੀਟੀਕਲ ਅਸਾਈਲਮ ਵੀ ਦਿੰਦੇ ਆ ਤੇ ਸਿਟੀਜ਼ਨਸ਼ਿਪ ਵੀ ਦਿੰਦੇ ਆ। ਤੇ ਇਹਦੇ ਵਿੱਚ ਜਿਹੜਾ ਹੈਗਾ ਕਿ ਕਈ ਲੋਕ ਜਿਹੜੇ ਹੈਗੇ ਆ ਵਿਜ਼ਟਰ ਵੀਜ਼ੇ ਤੇ ਪਾਕਿਸਤਾਨ ਤੋਂ ਆਏ, ਕਿਉਂਕਿ ਉੱਥੇ ਧਰਮ ਪਰਿਵਰਤਨ ਹੁੰਦਾ ਔਰ ਇਹ ਆਮ ਬਾਤ ਹੈ, ਫਿਰ ਬਹੂ ਬੇਟੀਆਂ ਮਹਿਫੂਜ਼ ਨਹੀਂ ਸੀਗੀਆਂ, ਤੇ ਉਸ ਲਈ ਜਿਹੜਾ ਹੈਗਾ ਜਿਹੜੇ ਲੋਕ ਬਹੁਤ ਸਾਰੇ ਉੱਨੀ ਸੌ ਸੰਤਾਲੀ ਤੋਂ ਬਾਅਦ, ਕਿਉਂਕਿ ਸੰਤਾਲੀ ਦੇ ਵਿੱਚ ਟੂ ਨੇਸ਼ਨ ਥਿਊਰੀ ਦੇ ਮੁਤਾਬਿਕ ਜਿਹੜਾ ਹੈਗਾ ਬਣਿਆ ਸੀਗਾ ਭਾਰਤ ਪਾਕਿਸਤਾਨ, ਲੇਕਿਨ ਉਹਨਾਂ ਦੇ ਬਜ਼ੁਰਗਾਂ ਨੇ ਉੱਥੇ ਰਹਿਣ ਦਾ ਫੈਸਲਾ ਕੀਤਾ, ਹੁਣ ਉਹ ਮਹਿਫੂਜ਼ ਨਹੀਂ ਹੈ ਤੇ ਉਹ ਵਿਜ਼ਟਰ ਵੀਜ਼ੇ ਤੇ ਆ ਗਏ, ਇੱਥੇ ਭਾਰਤ ਦੇ ਵਿੱਚ ਆ ਗਏ ਵਿਜ਼ਟਰ ਵੀਜ਼ੇ ਤੇ।
ਹੂੰ ਮਹਿਫੂਜ਼ ਨਹੀਂ ਹੈਗੀਆਂ। ਕਈਆਂ ਨੂੰ ਚਾਰ ਦਹਾਕੇ ਹੋ ਗਏ, ਕਈਆਂ ਨੂੰ ਤਿੰਨ ਦਹਾਕੇ ਹੋ ਗਏ। ਜੀ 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 ਹੂੰ ਹੂੰ ਬਿਲਕੁਲ।
ਹੁਣ ਉਹ ਐਕਸਟੈਂਡ ਕਰਵਾਉਂਦੇ ਸੀਗੇ, ਉਹਨਾਂ ਨੂੰ ਅਪਲਾਈ ਵੀ ਕੀਤਾ, ਲੇਕਿਨ ਹੋ ਨਹੀਂ ਰਿਹਾ ਸੀਗਾ।
ਬਾਰ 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 ਵੀਜ਼ਾ ਐਕਸਟੈਂਡ ਕਰਵਾਉਂਦੇ ਗਏ ਕਰਵਾਉਂਦੇ ਗਏ।
ਹਾਂ, ਹੁਣ ਇਹ ਹੈਗਾ ਕਿ ਸੀਏਏ ਦੁਆਰਾ ਸਿੱਧਾ ਇੱਕ ਵਿੰਡੋ ਖੋਲਤੀ ਹੈ, ਇਹ ਸਾਰੇ ਜਿਹੜੇ ਭਾਰਤ ਦੇ ਨਾਗਰਿਕ ਬਣ ਜਾਣਗੇ। ਜਿਹੜੇ ਕੋਈ ਹੋਰ ਵੀ ਕੋਈ ਮਾਈਨੋਰਿਟੀਜ਼ ਹੈਗੀਆਂ ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼ ਚ ਆਉਣਾ ਚਾਹੁੰਦੀਆਂ, ਉਹ ਆ ਸਕਦੀਆਂ।
ਆ ਸਿੱਧਾ ਹੀ ਜਾਣੀ ਕਿ ਜਿੱਦਾਂ ਹੀ ਹੁਣ ਜਿੱਦਾਂ ਹੀ ਹੁਣ ਉਧਰੋਂ ਇੱਧਰ ਆਉਂਦੇ ਨੇ, ਪਾਕਿਸਤਾਨ ਤੋਂ ਜਾਂ ਅਫਗਾਨਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਭਾਰਤ ਆਉਂਦੇ ਨੇ, ਤਾਂ ਉਹਨਾਂ ਨੂੰ ਸਿੱਧੇ ਤੌਰ ਤੇ ਨਾਗਰਿਕਤਾ ਹਾਸਲ ਹੋ ਜਾਏਗੀ।
ਸੋ ਇਸ ਲਈ ਹਾਂ, ਹੋ ਜਾਏਗੀ। ਉਸ ਲਈ ਜਿਹੜਾ ਹੈਗਾ ਕਿ ਵੀ ਸੀਏਏ ਜਿਹੜਾ ਹੈਗਾ ਕਾਨੂੰਨ ਪਾਸ ਉੱਨੀ ਦੋ ਹਜ਼ਾਰ ਉੱਨੀ ਚ ਹੋਇਆ ਸੀਗਾ, ਉਹ ਹੁਣ ਉਹਦੇ ਰੂਲਸ ਫਰੇਮ ਹੋ ਗਏ, ਐਕਟ ਲਾਗੂ ਹੋ ਗਿਆ, ਸੋ ਬਹੁਤ ਬੜੀ ਰਾਹਤ ਹੈ। ਇਹ ਸਾਰੇ ਲੋਕ ਆਏ ਸੀਗੇ ਅੱਜ ਮੋਦੀ ਸਾਹਿਬ ਨੇ ਵਧਾਈ ਦੇਣ, ਖੁਸ਼ੀਆਂ ਮਨਾਉਣ, ਸੋ ਇਸ ਲਈ ਜਿਹੜਾ ਹੈਗਾ ਕਿ ਤੁਹਾਡੇ ਨਾਲ ਰੂਬਰੂ ਹੋ ਰਹੇ।
ਚਲੋ ਕਿ ਇੱਕ ਇਹ ਵੀ ਗੱਲ ਕਹਿ ਸਕਦੇ ਆ ਵੀ ਜਿਹੜੀ ਇਹਨਾਂ ਦੀ ਲੰਮੇ ਸਮੇਂ ਦੀ ਜਿਹੜੀ ਆਸ ਨੂੰ ਬੂਰ ਪਿਆ ਔਰ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਉਹ ਬੂਰ ਪਾ ਦਿੱਤਾ ਹੈ। ਹੁਣ ਇਹ ਸਿੱਧੇ ਤੌਰ ਤੇ ਭਾਰਤ ਦੇ ਦੇਸ਼ ਵਾਸੀ ਜਾਣੀ ਕਹਿ ਸਕਦੇ ਆਪਣੇ ਆਪ ਨੂੰ। ਗੱਲ ਕਰ ਲੈਂਦੇ ਆ। ਭਾਈ ਸਾਹਿਬ, ਕਿੰਨਾ ਚਿਰ ਕਿੰਨਾ ਚਿਰ ਹੋ ਗਿਆ ਤੁਹਾਨੂੰ ਉਰੇ ਆਇਆਂ ਨੂੰ?
ਸਰ, ਇੱਥੇ ਆਇਆਂ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਸਾਡੇ ਸਾਥੀਆਂ ਨੂੰ, ਤੇ ਉਸ ਸਮੇਂ ਦੇ ਦੌਰਾਨ ਕਿਹੜੀਆਂ ਦੱਸ ਰਹੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ, ਬਹੁਤ ਜ਼ਿਆਦਾ ਕਰਨਾ ਪਿਆ। ਇੱਕ ਮਿੰਟ, ਇੱਕ ਮਿੰਟ, ਦੱਸ ਦੱਸਿਆ, ਉਹੀ ਗੱਲ- ਉਹੀ ਗੱਲ ਕਰਦੇ ਪਏ ਆ।
ਉਹ ਮੈਂ ਦੱਸਿਆ।
ਉਹ ਦੱਸ ਬੈਠੇ ਆ ਵੀ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਇਹਨਾਂ ਕੋਲ ਕੰਮ ਨਹੀਂ ਸੀ ਹੈਗਾ, ਜੇ ਕੰਮ ਸੀ ਤੇ ਘਰ ਨਹੀਂ ਸੀ ਹੈਗਾ। ਬੱਚਿਆਂ ਬਰਾਬਰ ਮਤਲਬ ਕਹਿਣ ਦਾ ਇਹਨਾਂ ਨੇ ਆਪਣਾ ਤਸ਼ੱਦਦ ਕੀਤੀ ਹੈਗੀ ਹੈ। ਹੁਣ ਮੋਦੀ ਸਾਹਿਬ ਨੇ
ਯਾਨੀ ਕਿ ਇਹ ਕਹਿ ਸਕਦੇ ਵੀ ਕੰਮ ਕਰਨ ਦੇ ਵਿੱਚ ਵੀ ਔਂਕੜਾਂ ਆਉਂਦੀਆਂ ਸੀਗੀਆਂ, ਸਿਟੀਜ਼ਨਸ਼ਿਪ ਤੇ ਲੈਣ ਜਦੋਂ ਔਂਕੜਾਂ ਸੀਗੀਆਂ ਹੀ ਸੀਗੀਆਂ, ਹੋਰ ਵੀ ਜਿੱਦਾਂ ਬੱਚਿਆਂ ਨੂੰ ਪੜ੍ਹਾਉਣਾ, ਆਪਣੇ ਰਾਸ਼ਨ ਨੀਲੇ ਕਾਰਡ, ਜਿੱਦਾਂ ਕਈ ਸੁਵਿਧਾਵਾਂ ਹੁੰਦੀਆਂ, ਉਹਨਾਂ ਨੂੰ ਲੈਣ ਦੇ ਵਿੱਚ ਕਾਫੀ ਦਿੱਕਤਾਂ ਜਿਹੜੀਆਂ ਹੀ ਆਉਂਦੀਆਂ।
ਬਹੁਤ ਆਈਆਂ ਕਿਹੜਾ, ਹਾਂ, ਪੜ੍ਹਾਉਣਾ ਲਿਖਾਉਣਾ, ਉਹਨਾਂ ਤੋਂ ਕਾਫੀ ਵਾਂਝੇ ਰਹੇ ਹੈਗੇ ਆ, ਵਾਂਝੇ ਰਹੇ ਆ, ਵਾਂਝੇ ਰਹੇ ਆ।
ਸਰ, ਮੈਂ ਗੱਲ ਮੈਂ ਗੱਲ ਹੀ ਕਰ ਲੈਂਦਾ, ਗੱਲ ਕਰਦੇ। ਮੈਂ ਕਿੰਨੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਉਰੇ ਆਇਆ ਨੂੰ?
ਮੈਨੂੰ ਚਾਲੀ ਸਾਲ ਹੋ ਗਏ ਆ।
ਯਾਨੀ ਕਿ ਕਰੀਬਨ ਕਰੀਬਨ ਚਾਰ ਦਹਾਕੇ ਹੋ ਗਏ ਉਰੇ ਆਇਆਂ ਨੂੰ, ਤੇ ਕਿੰਨੀਆਂ ਕੁ ਔਂਕੜਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਔਕੜਾਂ ਕੀ, ਇੱਥੇ ਕਚਹਿਰੀਆਂ 'ਚ ਧੱਕੇ ਖਾ ਖਾ ਕੇ ਤੇ ਬਸ ਕਦੇ ਉਹ ਦਿਓ ਕਾਗਜ਼, ਉਹ ਗਏ ਅੱਗੋਂ ਫੇਰ ਨਵੇਂ ਸਿਰੇ ਦਿਓ, ਉਹ ਵੀ ਗਏ ਅੱਗੇ। ਮੈਂ ਚਾਲੀ ਸਾਲ ਹੋ ਗਏ ਅਸੀਂ ਕਾਗਜ਼ ਹੀ ਕਚਹਿਰੀਆਂ ਦੇ ਭਰਨੇ।
ਤੇ ਹੁਣ ਮੋਦੀ ਸਾਹਿਬ ਨੇ ਐਕਟ ਲਿਆਤਾ, ਹੁਣ ਕਿੰਨਾ ਕੁ ਤੁਹਾਨੂੰ ਫਾਇਦਾ ਹੋਏਗਾ?
ਮੈਂ ਕਿਹਾ ਜੀ, ਉਹਨਾਂ ਸਾਡੇ ਵਾਸਤੇ ਜਿਹੋ ਜਿਹੀ ਇਹ ਰਾਹਤ ਭੇਜੀ ਹੈ ਨਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਸ਼ੁਕਰੀਆ ਕਰਨੇ ਹਾਂ ਕਿ ਸਾਨੂੰ ਇਹ ਜਿਹੜੀ ਰਾਹਤ ਮਿਲੀ ਹੈ ਬਹੁਤ ਅੱਛੀ,
ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਕਾਫੀ ਰਾਹਤ ਮਿਲੇਗੀ।
ਬਹੁਤ ਬਹੁਤ ਜ਼ਿਆਦਾ ਰਾਹਤ ਮਿਲੇਗੀ।
ਤਾਂ ਹੋਰ ਵੀ ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਤੁਹਾਨੂੰ ਕਿੰਨਾ ਚਿਰ ਹੋ ਗਿਆ ਉਰੇ ਆਇਆਂ ਨੂੰ?
ਅਠਾਨਵੇਂ ਦੇ ਵਿੱਚ ਸਾਡੇ ਸਾਥੀ ਆਏ ਸੀਗੇ ਤੇ ਉਹ ਉੱਥੇ ਜ- ਉਹਨਾਂ ਦਾ ਰਹਿਣ ਸਹਿਣ ਬਹੁਤ ਔਖਾ ਸੀਗਾ, ਕਿਉਂਕਿ ਜਿੱਦਾਂ ਕਿ ਤੁਹਾਨੂੰ ਦੱਸਿਆ ਹੋਣਾ ਹੀ ਵੀ ਕੋਈ ਜੇ ਕੋਈ ਡੈਥ ਵੀ ਹੋ ਜਾਂਦੀ ਸੀ, ਉਹਦਾ ਸੰਸਕਾਰ ਨਹੀਂ ਸੀ ਕਰ ਦਿੰਦੇ ਸਾਡੇ ਹਿੰਦੂ ਰੀਤੀ ਦੇ ਵੀ ਦੇ ਅਨੁਸਾਰ।
ਹੂੰ
ਜੇ ਕੋਈ ਵਿਆਹ ਕਰਨਾ, ਸਾਨੂੰ ਉਹ ਮੰਡਪ ਦੇ ਫੇਰੇ ਨਹੀਂ ਸੀ ਲੈਣ ਦਿੰਦੇ।
ਥੋੜਾ ਥੋੜਾ ਜਿਹਾ ਜਾਣੀ ਕਿ ਉਹਨੂੰ ਉਸ ਚੀਜ਼ ਨੂੰ ਲੁਕੋ ਕੇ ਜਾਂ ਕੈਸੇ ਕਹਿੰਦੇ ਹਿਡਨ ਟਾਈਪ ਕਰਕੇ ਕਰਨੇ ਪੈਂਦੇ ਸੀ ਰੀਤ ਰਿਵਾਜ।
ਬਿਲਕੁਲ, ਉਹ ਸਾਡੇ ਤੇ ਬਹੁਤ ਜ਼ਿਆਦਾ ਅਤਿਆਚਾਰ ਕਰਦੇ ਸੀਗੇ ਔਰ ਅ, ਜਬਰਨ ਸਾਡੇ ਤੇ ਪ੍ਰੈਸ਼ਰ ਪਾਉਂਦੇ ਸੀਗੇ ਵੀ ਸਾਨੂੰ ਜਿਹੜੀ ਸਾਡੀ ਅ, ਅ, ਹਿੰਦੂ ਨੂੰ ਅ, ਧਰਮ ਨੂੰ ਪਰਿਵਰਤਨ ਕਰਕੇ ਮੁਸਲਿਮ ਮੁਸਲਿਮ ਧਰਮ ਦੇ ਵਿੱਚ ਅ, ਅਸੀਂ ਅਡੋਪਟ ਕਰਕੇ ਜਾਈਏ। ਪਰ ਬਹੁਤ ਸਾਰੀ ਜਿਹੜੀ ਸਾਡੀ ਅ, ਤਕਰੀਬਨ ਸੱਤਰ ਪਰਸੈਂਟ ਜਿਹੜੀ ਸੰਖਿਆ ਹੋਈ ਵੀ ਹੈ, ਉਹਦੇ ਵਿੱਚੋਂ ਜਿਹੜੇ ਬੜੇ ਮੁਸ਼ਕਲਾਂ ਨਾਲ ਜਿਹੜੇ ਸਾਡੇ ਸਾਥੀ ਹੈ ਉੱਥੇ ਵਿਜ਼ਟਰ ਵੀਜ਼ਾ ਲਵਾ ਕੇ ਆਏ ਨੇ, ਤੇ ਅਸੀਂ ਇੱਥੇ ਆ ਕੇ ਵੈਸੇ ਅ, ਇਹ ਬਹੁਤ ਹੀ ਇੱਥੇ ਸੁਖੀ ਵੀ ਰਹੇ ਹਾਂ।
ਕਈ ਬੰਦੇ ਹੋਏ ਵੀ ਆ।
ਆਪਣੀ ਮਿਹਨਤ ਕਰਕੇ ਆਪਾਂ ਨੂੰ ਜੋ ਸਾਡਾ ਹੱਕ ਸਾਨੂੰ ਚਾਹੀਦਾ ਸੀ, ਉਹ ਮਿਲਦਾ ਵੀ ਰਿਹਾ ਵੇ।
ਤੇ ਅਸੀਂ ਗੁ- ਅਹ ਮੋਦੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਇਹ ਇੱਥੇ ਸਿਟੀਜ਼ਨਸ਼ਿਪ
ਆਉਣ ਵਾਲਾ ਸਮਾਂ ਸੁਖਾਲਾ ਹੋ ਗਿਆ।
ਬਹੁਤ ਵਧੀਆ ਹੋ ਗਿਆ ਜੀ। ਅਸੀਂ ਤੇ ਇਹ ਬਾਰ-ਬਾਰ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਵੀ ਸ- ਅਸੀਂ ਅੱਜ ਸਹੀ ਮਾਇਨੇ 'ਚ ਜਿਹੜੀ ਇਨਸਾਨੀ ਜਿਹੜੀ ਹੈ ਜੂਨ ਦੇ ਵਿੱਚ ਆਏ ਹਾਂ। ਨਹੀਂ ਤੇ ਪਹਿਲੇ ਤੇ ਸਾਡਾ ਜਿਹੜਾ ਜਿੰਨਾ ਵੀ ਜੀਵਨ ਸੀਗਾ, ਉਹ ਜਿੱਦਾਂ ਇੱਕ ਕਿਸਮ ਦਾ ਬੜਾ ਮਤਲਬ ਦੁਰਾਚਾਰ ਵਾਲਾ ਸੀਗਾ। ਅਸੀਂ ਜਿੰਨੀ ਦੇਰ ਉੱਥੇ ਸਾਡੇ ਪਰਿਵਾਰ ਰਹੇ ਨੇ, ਸਾਡੇ ਜਿਹੜੇ ਅਹ, ਜਿੰਨੇ ਵੀ ਬਜ਼ੁਰਗ ਰਹੇ ਨੇ, ਉਹ ਬੜਾ ਹੀ ਮਤਲਬ ਸਹਿਮ ਨਾਲ, ਅੱਤਿਆਚਾਰ ਨਾਲ ਰਹੇ ਨੇ, ਅੰਦਰੋਂ ਅੰਦਰ ਹੀ ਰਹਿੰਦੇ ਸੀਗੇ। ਸਾਡੀਆਂ ਧੀਆਂ ਭੈਣਾਂ ਦਾ ਦੀ ਜਿਹੜੀ ਹੈ ਇੱਜ਼ਤ ਕੋਈ ਸੁ- ਸੁ- ਅਹ ਸੁਰੱਖਿਅਤ ਨਹੀਂ ਸੀ ਹੈਗੀ। ਅਸੀਂ ਕੋਈ ਖੁੱਲ੍ਹ ਕੇ ਕੋਈ ਕੰਮ ਨਹੀਂ ਸੀ ਕਰ ਸਕਦੇ। ਜੇ ਚਾਰ ਪੈਸੇ ਸਾਡੇ ਕੋਲ ਹੁੰਦੇ ਸੀ, ਸਾਡੇ ਕੋਲ ਖੋਹ ਕੇ ਲੈ ਜਾਂਦੇ ਸੀਗੇ। ਜੇ ਅਸੀਂ ਮ- ਮਿਹਨਤ ਕਰਦੇ ਹਾਂ ਤੇ ਸਾਨੂੰ ਪੂਰੀ ਉਹਦੀ ਜਿਹੜੀ ਹੈ ਵਾਪਸੀ ਵੀ ਨਹੀਂ ਸੀ ਮਿਲਦੀ ਇਸ ਮਿਹਨਤ ਦੀ। ਇਸ ਕਰਕੇ ਅਸੀਂ ਅਹ, ਜਦੋਂ ਦੇ ਇਹ, ਇਹ ਭਾਰਤ ਵਿੱਚ ਆਏ ਹਾਂ, ਅਸੀਂ ਬਹੁਤ ਜ਼ਿਆਦਾ ਸੁਖੀ ਹਾਂ ਔਰ ਅਸੀਂ
ਅੱਛਾ, ਇੱਕ ਆਖਰੀ ਸਵਾਲ ਪੁੱਛਣ ਲੱਗਾ, ਜਿਹੜੇ ਹੁਣ ਤੁਹਾਡੇ ਸੰਗੀ ਸਾਥੀ ਜਿਹੜੇ ਉੱਥੇ ਰਹਿ ਗਏ ਨੇ, ਚਾਹੇ ਉਹ ਪਾਕਿਸਤਾਨ ਹੋਣ, ਚਾਹੇ ਉਹ ਬੰਗਲਾਦੇਸ਼ 'ਚ ਹੋਣ, ਚਾਹੇ ਉਹ ਅਫਗਾਨਿਸਤਾਨ 'ਚ ਹੋਣ, ਤੁਹਾਡੇ ਨਾਲ ਰਾਬਤਾ ਹੋਊਗਾ ਉਹਨਾਂ ਦੇ ਨਾਲ ਤੇ ਤੁਸੀਂ ਉਹਨਾਂ ਨੂੰ ਕੀ ਕਹੋਗੇ?
ਉਹ ਉੱਥੇ ਨਹੀਂ, ਰਾਬਤਾ ਸਾਡਾ ਹੁੰਦਾ ਰਹਿੰਦਾ ਹੈ, ਸਾਡੇ ਫੋਨ ਤੇ ਵੀ ਗੱਲ ਹੁੰਦੀ ਹੈ ਔਰ ਉਹ ਅੱਜ ਵੀ ਉੱਥੇ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਹੈਗੇ ਨੇ, ਉਹ ਆਉਣਾ ਚਾਹੁੰਦੇ ਨੇ ਕੋਈ।
ਪਰੇਸ਼ਾਨ ਹੈਗੇ ਆ,
ਹੁਣ ਕਹੋਗੇ ਤੁਸੀਂ ਆਉਣ ਵੀ ਉਹ ਹੁਣ ਤੁਹਾਡਾ ਜੀਵਨ ਸੁਖਾਲਾ ਹੋ ਜਾਊਗਾ?
ਹਾਂਜੀ ਹਾਂਜੀ, ਅਸੀਂ ਹੁਣ ਕਵਾਂਗੇ। ਮੈਂ ਅਸੀਂ ਤਾਂ ਪ- ਪਹਿਲੇ ਵੀ ਕਹਿੰਦੇ ਸੀਗੇ, ਪਰ ਜਦੋਂ ਦੀ ਇਹ ਭਾਰਤੀ ਜਨਤਾ ਪਾਰਟੀ ਆਈ ਹੈ, ਉਦੋਂ ਦੇ ਸਾਡੇ ਬਹੁਤ ਸਾਰੀਆਂ ਜਿਹੜੀਆਂ ਅਹ, ਮੰਗਾਂ ਪੂਰੀਆਂ ਹੋਈਆਂ ਵੇ। ਅਸੀਂ ਇਹ ਜਿਹੜੀ ਸਭ ਤੋਂ ਵੱਡੀ ਮੰਗ ਸੀਗੀ ਵੀ ਅਸੀਂ ਅਸੀਂ ਭਾਰਤ ਦੇ ਵਾਸੀ ਬਣੀਏ, ਵ- ਵਸਨੀਕ ਬਣੀਏ, ਅਸੀਂ ਇਹ ਹੁਣ ਬਣ ਜਾਵਾਂਗੇ।
ਇਹ ਮੁੱਖ ਮੰਗ ਹੈਗੀ ਜੀ,
ਅਸੀਂ ਇਹ ਬਹੁਤ ਜ਼ਿਆਦਾ ਅਸੀਂ ਇਸ ਗੱਲ ਦੀ ਖੁਸ਼ੀ ਮਨਾ ਰਹੇ ਹਾਂ।
ਬਿਲਕੁਲ, ਚਿਹਰੇ ਚਿਹਰੇ ਤੇ ਨਜ਼ਰ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਅਸੀਂ ਚਾਹੁੰਦੇ ਹਾਂ ਅਸੀਂ ਬਾਕੀ ਅਸੀਂ ਉਹ ਜ- ਉੱਥੇ ਹੋਰ ਵੀ ਜਿੰਨੇ ਵੀ ਪਰਿਵਾਰ ਹੈ, ਇਸ ਗੱਲ ਕਰਕੇ ਉਹ ਵੀ ਉਹ ਵੀ ਆਉਣਾ ਚਾਹਣਗੇ। ਅਸੀਂ ਇਹ ਵੀ ਕਹਿੰਦੇ ਹਾਂ ਵੀ ਉਹਨਾਂ ਨੂੰ ਇ- ਇੱਧਰ ਆਉਣ ਤੇ ਕੋਈ ਹੋਰ ਵੀ ਜਿਹੜੀ ਵੀਜ਼ਾ ਵਿੱਚ ਜਿਹੜੀ ਕ- ਕਾਰਵਾਈ ਹੁੰਦੀ ਹੈ, ਉਹ ਹੋਰ ਇਹ ਜਿਹੜੀ ਹੈ ਸੌਖੀ ਕੀਤੀ ਜਾਵੇ, ਤਾਂ ਕਿ ਉੱਥੋਂ ਆਰਾਮ ਨਾਲ ਇੱਧਰ ਆ ਜਾਣ ਤੇ ਇੱਧਰ ਸ਼ਿਫਟ ਹੋ ਜਾਣ, ਤਾਂ ਕਿ ਇੱਥੇ ਸਾਡੀਆਂ ਜਿੰਨੀਆਂ ਵੀ ਬਹੂ ਬੇਟੀਆਂ ਵਾ, ਸਾਡੇ ਵੀਰ ਹੈ, ਛੋਟੇ ਬੱਚੇ ਹੈ, ਉਹ ਇੱਥੇ ਇੱਥੇ ਆ ਕੇ ਸੁਰੱਖਿਅਤ ਰਹਿਣ ਨਾਲ ਪੜ੍ਹ ਲਿਖ ਸਕਣ, ਕਿਉਂਕਿ ਉੱਥੇ ਸਾਨੂੰ ਪੜ੍ਹਾਇਆ ਲਿਖਾਇਆ ਵੀ ਨਹੀਂ ਜਾਂਦਾ ਸੀ।
ਖਾਲੀ ਕੀਤੀ ਜਾਵੇ।
ਬਹੁਤ ਇੱਥੇ ਜਾ ਕੇ ਅਹ, ਸਾਡਾ ਬੁਰਾ ਹਾਲ ਹੈ ਜੀ।
ਠੀਕ ਹੈ, ਧੰਨਵਾਦ। ਤਾਂ ਧੰਨਵਾਦ Dainik Savera ਟੀਵੀ ਨਾਲ ਗੱਲਬਾਤ ਕਰਨ ਲਈ। ਤਾਂ ਜੀਵਨ ਸੁਖਾਲਾ ਹੋ ਗਿਆ। ਹੁਣ ਜਿਹੜੇ ਵੀ ਲੋਕ ਬੰਗਲਾਦੇਸ਼ ਤੋਂ, ਪਾਕਿਸਤਾਨ ਤੋਂ ਜਾਂ ਅਫਗਾਨਿਸਤਾਨ ਤੋਂ ਭਾਰਤ ਪਰਤੇ ਸਨ ਕੁਝ ਦਹਾਕੇ ਪਹਿਲਾਂ, ਉਹ ਹੁਣ ਆਪਣਾ ਜੀਵਨ ਸੁਖਾਲਾ ਬਤੀਤ ਕਰਨਗੇ ਤੇ ਨਾਲ ਇਹ ਵੀ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਔਰ ਚਿਹਰੇ ਤੇ ਉਹਨਾਂ ਦੇ ਖੁਸ਼ੀ ਵੀ ਪ੍ਰਗਟਾਉਂਦੀ ਹੋਈ ਨਜ਼ਰ ਆ ਰਹੀ ਹੈ। ਔਰ ਜਿਹੜੇ ਉਹਨਾਂ ਦੇ ਸੰਗੀ ਸਾਥੀ ਉੱਥੇ ਰਹਿ ਗਏ ਨੇ, ਜਿਨ੍ਹਾਂ ਨੂੰ ਦਿੱਕਤ ਪਰੇਸ਼ਾਨੀਆਂ ਉੱਥੇ ਆ ਰਹੀਆਂ ਨੇ, ਉਹਨਾਂ ਨੂੰ ਵੀ ਹੁਣ ਸੁਨੇਹਾ ਭੇਜਣਗੇ ਕਿ ਆਜੋ ਭਾਰਤ ਆਜੋ, ਇੱਥੇ ਸਿਟੀਜ਼ਨਸ਼ਿਪ ਮਿਲ ਰਹੀ ਹੈ ਔਰ ਜਲਦ ਹੀ ਉਹ ਲੋਕ ਵੀ ਇੱਥੇ ਭਾਰਤ ਪਰਤਣ ਨੂੰ ਭਾਰਤ ਪਰਤਦੇ ਹੋਏ ਦਿਖਾਈ ਦੇਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।